ਸਭ ਤੋਂ ਪਹਿਲਾਂ ਪਿੰਡ ਦੀਵਾਨਾ ਨੂੰ ਇਸ ਗੱਲ ਦੀ ਬਹੁਤ ਬਹੁਤ ਮੁਬਾਰਕਬਾਦ ਕਿ ਐਥਲੈਟਿਕਸ ਦੇ ਖੇਤਰ ਵਿੱਚ ਬੜੀਆਂ ਨਵੀਆਂ ਪੈੜਾਂ ਪਾ ਰਿਹਾ ਇਹ ਪਿੰਡ। ਸੋ ਇਹ ਜਿਹੜਾ ਪੰਜਵਾਂ ਐਥਲੈਟਿਕਸ ਮੇਲਾ ਹੈਗਾ, ਐਥਲੈਟਿਕਸ ਦਾ ਕੰਪੀਟੀਸ਼ਨ ਆ, ਇਹ ਬੱਚਿਆਂ ਦੇ ਵਿੱਚ ਇੱਕ ਨਵੀਂ ਜਾਨ ਫੂਕਣ ਦਾ ਉਪਰਾਲਾ ਤੇ ਇੱਕ ਜਿਹੜੀਆਂ ਅਸੀਂ ਪ੍ਰਾਪਤੀਆਂ ਕੀਤੀਆਂ ਪਿਛਲੇ ਸਮੇਂ ਦੇ ਵਿੱਚ, ਉਹਨਾਂ ਨੂੰ ਵੀ ਸੈਲੀਬ੍ਰੇਟ ਕਰਨ ਦਾ ਜਿਹੜਾ ਇੱਕ ਬੜਾ ਵੱਡਾ ਉਪਰਾਲਾ। ਸਭ ਤੋਂ ਪਹਿਲਾਂ ਮੈਂ ਇਹਦੇ ਲਈ ਦੀਵਾਨਾ ground ਦੇ ਨਾਲ ਜੁੜੇ ਸਾਰੇ ਪਤਵੰਤੇ ਸੱਜਣਾਂ ਦਾ, ਖਾਸ ਤੌਰ ਤੇ ਨਗਰ ਪੰਚਾਇਤ, ਪਿੰਡ ਦੇ ਨੌਜਵਾਨ, ਪਿੰਡ ਦੇ ਭਲਾ ਸੋਚਣ ਵਾਲੇ ਲੋਕ, ਵਰਿੰਦਰ ਦੀਵਾਨਾ, ਕੋਚ ਸਰਦਾਰ ਬਲਕਾਰ ਸਿੰਘ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ground ਦੇ ਵਿੱਚ, ਜਿਹੜੀ ਕਿ ਪਹਿਲਾਂ ਬੜੀ ਉਬੜ ਖਾਬੜ ਸੀ ਤੇ ਹੁਣ ਇੰਨਾ ਵਧੀਆ ground ਬਣਾਇਆ, ਦਿਲ ਲੱਗਦਾ। ਇਸ ground ਦੇ ਵਿੱਚ ਇੱਕ ਮੇਲਾ ਲਾਇਆ ਤੇ ਇਹ ਮੇਲਾ ਤਕਰੀਬਨ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਲੱਗਦਾ ਰਹਿੰਦਾ। ਇਸ ਤੋਂ ਬਿਨਾਂ ਅਸੀਂ ਇਸ ਮੌਕੇ ਤੇ ਜਿੰਨੇ ਵੀ ਇਲਾਕੇ ਦੇ ਖਿਡਾਰੀ ਆਏ ਆ, ਉਹਨਾਂ ਦੇ ਨਾਲ ਕੋਚ ਸਾਹਿਬ ਆਏ ਨੇ ਤੇ ਸਾਡੇ ਬਾਈ ਜੀ ਸੁਖਜਿੰਦਰ ਸਿੰਘ ਲੋਪੋ, ਜਿਨ੍ਹਾਂ ਦੀ ਆਵਾਜ਼ ਦੇ ਵਿੱਚ ਬੜਾ ਜਾਦੂ ਆ ਤੇ ਮੀਡੀਆ ਦੇ ਵਿੱਚ ਇਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ। ਅਸੀਂ ਉਹਨਾਂ ਸਾਰੀਆਂ ਸ਼ਖਸੀਅਤਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬੜੀ ਪਵਿੱਤਰ ਧਰਤੀ ਆ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਆਰਤੀ ਉਚਾਰੀ, ਮੰਦਰਾਂ ਦੇ ਵਿੱਚ ਇੱਕ ਨਵਾਂ ਸੰਦੇਸ਼ ਦਿੱਤਾ। ਉਸ ਧਰਤੀ ਤੋਂ ਪਿੰਡ ਬਿਲਾਸਪੁਰ ਦਾ ਨੌਜਵਾਨ ਔਰ ਦੀਵਾਨਾ ground ਦਾ ਖਿਡਾਰੀ ਅੰਮ੍ਰਿਤਪਾਲ ਸਿੰਘ, ਉਸਨੇ ਲੰਬੀ ਛਾਲ ਦੇ ਵਿੱਚ ਸਿਰਫ ਗੋਲਡ ਮੈਡਲ ਹੀ ਨਹੀਂ ਜਿੱਤਿਆ, ਬਲਕਿ ਨੈਸ਼ਨਲ ਰਿਕਾਰਡ ਬਣਾਇਆ। ਇਹ ਦੀਵਾਨਾ ground ਦੀ ਬਹੁਤ ਵੱਡੀ ਪ੍ਰਾਪਤੀ ਆ ਔਰ ਇਸੇ ground ਦੇ ਵਿੱਚੋਂ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਵੱਡੇ ਐਥਲੀਟ ਪੈਦਾ ਹੋਣਗੇ। ਮਿਲਖਾ ਸਿੰਘ ਵਰਗੇ ਐਥਲੀਟ, ਪ੍ਰਦੁਮਨ ਸਿੰਘ ਵਰਗੇ ਐਥਲੀਟ, ਗੁਰਬਚਨ ਸਿੰਘ ਰੰਧਾਵੇ ਵਰਗੇ ਐਥਲੀਟ, ਸੋ ਪਰਮੀਤ ਕੁਮਾਰ ਵਰਗੇ ਐਥਲੀਟ, ਹਰ ਤਰ੍ਹਾਂ ਦੇ, ਚਾਹੇ ਉਹ ਗੋਲਾ ਸਿੱਟਣ ਵਾਲੇ ਹੋਣ, ਡਿਸਕਸ ਸੁੱਟਣ ਵਾਲੇ ਹੋਣ, ਰੇਸਾਂ ਲਾਉਣ ਵਾਲੇ ਹੋਣ ਜਾਂ ਛਾਲਾਂ ਦੇ ਖਿਡਾਰੀ ਹੋਣ, ਇਹ ਇੱਥੇ ਜਾਗ ਲੱਗ ਚੁੱਕਿਆ ਦੀਵਾਨਾ ground ਦੇ ਵਿੱਚ ਤੇ ਇਹ ਜ਼ਰੂਰ ਇਸ ਪਿੰਡ ਨੇ ਇੱਕ ਦਿਨ ਹੋਰ ਬਹੁਤ ਤਰੱਕੀ ਕਰਨੀ ਆ। ਸ਼ਾਬਾਸ਼, ਬਹੁਤ ਸੋਹਣਾ ਬੱਚਿਆਂ ਦਾ ਮੁਕਾਬਲਾ। ਇਸ ਪਿੰਡ ਨੇ ਬਹੁਤ ਵੱਡੀ ਤਰੱਕੀ ਕਰਨੀ ਹੈ ਇੱਕ ਦਿਨ। ਉਹਦਾ ਕਾਰਨ ਇਹ ਵੀ ਆ ਕਿ ਇਹ ਜਿਹੜਾ ਪਿੰਡ ਆ, ਇਹ ਸ਼ਬਦ ਸੱਭਿਆਚਾਰ ਨਾਲ ਜੁੜਿਆ ਹੋਇਆ। ਇੱਥੇ ਲਾਇਬ੍ਰੇਰੀ ਬੜੀ ਖੂਬਸੂਰਤ ਆ। ਬੱਚੇ ਸ਼ਬਦਾਂ ਨਾਲ ਜੁੜਦੇ ਆ, ਨਵੇਂ ਨਵੇਂ ਵਿਚਾਰਾਂ ਨਾਲ, ਨਵੀਆਂ ਸੋਚਾਂ ਨਾਲ ਜੁੜਦੇ ਆ। ਵਰਿੰਦਰ ਦੀਵਾਨਾ ਵਰਗੇ ਨੌਜਵਾਨ ਅਗਵਾਈ ਕਰਦੇ ਆ, ਜਿਨ੍ਹਾਂ ਨੂੰ ਖੁਦ ਲਿਟਰੇਚਰ ਪੜ੍ਹਨ ਦਾ ਬਹੁਤ ਸ਼ੌਕ ਆ। ਜਿੱਥੇ ਸ਼ਬਦ ਦੀ ਗੱਲ ਹੋਵੇ, ਜਿੱਥੇ ਖੇਡਾਂ ਦੀ ਗੱਲ ਹੋਵੇ, ਜਿੱਥੇ ਪਿਆਰ ਤੇ ਭਾਈਚਾਰੇ ਦੀ ਗੱਲ ਹੋਵੇ, ਉਸ ਪਿੰਡ ਨੇ ਲਾਜ਼ਮੀ ਇੱਕ ਦਿਨ ਤਰੱਕੀ ਕਰਨੀ ਆ। ਤੇ ਸਾਡੀਆਂ ਸ਼ੁਭਕਾਮਨਾਵਾਂ ਵੀ ਨੇ ਇਸ ਪਿੰਡ ਲਈ ਤੇ ਸਾਨੂੰ ਯਕੀਨ ਵੀ ਆ ਕਿ ਖੇਡਾਂ ਦੇ ਖੇਤਰ ਦੇ ਵਿੱਚ ਇਹ ਪਿੰਡ ਜ਼ਰੂਰ ਇੱਕ ਦਿਨ ਓਲੰਪਿਕ ਦੇ ਵਿੱਚ ਦਸਤਕ ਦੇਵੇਗਾ। ਇਹਨਾਂ ਸ਼ਬਦਾਂ ਨਾਲ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।